ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Cook with Kaur ਦੇ ਵਿੱਚ। ਸਰਦੀਆਂ ਦੀ ਸਟਾਰਟਿੰਗ ਹੋਣ ਵਾਲੀ ਹੈ ਤੇ ਜਿਹੜਾ ਮਾਰਕੀਟ 'ਚ ਅਦਰਕ ਹੈ, ਬਹੁਤ ਵਧੀਆ ਆ ਰਿਹਾ ਹੈ। ਤੇ ਅੱਜ ਆਪਾਂ ਅਦਰਕ ਤੇ ਹਰੀ ਮਿਰਚ ਦਾ ਅਚਾਰ ਬਣਾ ਕੇ ਤਿਆਰ ਕਰਾਂਗੇ। ਇਹਦੇ ਵਾਸਤੇ ਮੈਂ ਇੱਕ ਨਿੰਬੂ ਲਿਆ ਤੇ ਜਿਹੜਾ ਨਿੰਬੂ ਹੈ, ਇਹ ਮੈਂ ਆਪਣੇ ਗਾਰਡਨ ਚੋਂ ਹੀ ਲਿਆ ਹੈ। ਇਹਦੇ ਵਿੱਚ ਰਸ ਬਹੁਤ ਜ਼ਿਆਦਾ ਹੈਗਾ ਏ। ਤੇ ਆਪਾਂ ਅੱਜ ਅਦਰਕ ਤੇ ਹਰੀ ਮਿਰਚ ਦਾ ਅਚਾਰ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਜਿਹੜਾ ਅਦਰਕ ਦਾ ਅਚਾਰ ਹੈ, ਇਹ ਟੇਸਟੀ ਹੋਣ ਦੇ ਨਾਲ ਨਾਲ ਬਹੁਤ ਜ਼ਿਆਦਾ ਹੈਲਦੀ ਵੀ ਹੁੰਦਾ ਹੈ ਤੇ ਜਿਹੜਾ ਆਪਣੇ ਖਾਣੇ ਦਾ ਸਵਾਦ ਹੈ, ਉਹ ਅਚਾਰ ਹੋਰ ਵੀ ਜ਼ਿਆਦਾ ਉਹਨੂੰ ਵਧਾ ਦਿੰਦਾ ਹੈ। ਤੇ ਅਦਰਕ ਤੇ ਹਰੀ ਮਿਰਚ ਦਾ ਅਚਾਰ ਹਰ ਪੰਜਾਬੀ ਘਰ ਦੇ ਵਿੱਚ ਵਿੰਟਰ ਸੀਜ਼ਨ ਵਿੱਚ ਜ਼ਰੂਰ ਬਣਾਇਆ ਜਾਂਦਾ ਹੈ। ਤੇ ਆਓ ਹੁਣ ਆਪਾਂ ਅਦਰਕ ਤੇ ਹਰੀ ਮਿਰਚ ਦਾ ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਜਿਹੜੀਆਂ ਮਿਰਚਾਂ ਨੇ, ਇਹ ਆਪਾਂ ਡੰਡੀ ਦੇ ਸਮੇਤ ਹੀ ਧੋ ਲਾਂਗੇ। ਜੇਕਰ ਆਪਾਂ ਡੰਡੀ ਉਤਾਰ ਕੇ ਧੋਵਾਂਗੇ ਤਾਂ ਇਹਦੇ ਵਿੱਚ ਪਾਣੀ ਚਲੇ ਜਾਏਗਾ ਤੇ ਫਿਰ ਆਪਣਾ ਅਚਾਰ ਜਿਹੜਾ ਉਹ ਜਲਦੀ ਖਰਾਬ ਹੋ ਜਾਏਗਾ। ਤੇ ਹੁਣ ਆਪਾਂ ਅਦਰਕ ਨੂੰ ਛਿੱਲ ਕੇ ਤਿਆਰ ਕਰ ਲੈਂਦੇ ਹਾਂ ਤੇ ਮਿਰਚਾਂ ਨੂੰ, ਅਦਰਕ ਤੇ ਹਰੀਆਂ ਮਿਰਚਾਂ ਨੂੰ ਚੰਗੀ ਤਰ੍ਹਾਂ ਧੋ ਕੇ ਫਿਰ ਆਪਾਂ ਸੁਕਾ ਕੇ ਤੇ ਫਿਰ ਆਪਾਂ ਇਹਦਾ ਅਚਾਰ ਬਣਾਉਣਾ ਸ਼ੁਰੂ ਕਰਾਂਗੇ। ਤੇ ਹੁਣ ਮੈਂ ਅਦਰਕ ਨੂੰ ਜਿਹੜਾ ਉਹ ਛਿੱਲ ਲਿਆ ਏ ਤੇ ਇਹਦੇ ਜਿਹੜੇ ਛਿਲਕੇ ਨੇ, ਉਹ ਮੈਂ ਰੱਖ ਲਏ ਨੇ। ਇਹਨੂੰ ਆਪਾਂ ਸੁਕਾ ਕੇ ਚਾਹ ਦੇ ਵਿੱਚ ਯੂਜ਼ ਕਰਾਂਗੇ ਜਾਂ ਫਿਰ ਆਪਾਂ ਇਹਨੂੰ ਪੀਸ ਕੇ ਇਹਦਾ ਸੌਂਫ ਪਾਊਡਰ ਬਣਾ ਲਾਂਗੇ। ਤੇ ਹੁਣ ਆਪ ਮੈਂ ਅਦਰਕ ਨੂੰ ਧੋ ਲਾਂਗੀ ਤੇ ਮਿਰਚਾਂ ਜਿਹੜੀਆਂ ਨੇ, ਇਹ ਵੀ ਡੰਡੀਆਂ ਸਮੇਤ ਧੋ ਲਵਾਂਗੀ। ਤੇ ਇਹਦੇ ਅਚਾਰ ਬਣਾਉਣ ਵਾਸਤੇ ਮੈਂ ਢਾਈ ਸੌ ਗ੍ਰਾਮ ਅਦਰਕ ਲਿਆ ਤੇ ਸੌ ਗ੍ਰਾਮ ਮੈਂ ਹਰੀਆਂ ਮਿਰਚਾਂ ਲਈਆਂ ਨੇ। ਤੇ ਹੁਣ ਜਿਹੜਾ ਅਦਰਕ ਹੈ, ਇਹਨੂੰ ਮੈਂ ਧੋ ਲਿਆ, ਹਰੀਆਂ ਮਿਰਚਾਂ ਨੂੰ ਵੀ ਮੈਂ ਧੋ ਲਿਆ ਸੀਗਾ ਤੇ ਫਿਰ ਬਾਅਦ ਵਿੱਚ ਇਹਦੀਆਂ ਮੈਂ ਡੰਡੀਆਂ ਉਤਾਰੀਆਂ ਨੇ। ਤੇ ਹੁਣ ਆਪਾਂ ਜਿਹੜਾ ਅਦਰਕ ਹੈ, ਇਹਨੂੰ ਇਸ ਤਰੀਕੇ ਨਾਲ ਕੱਟ ਲਾਂਗੇ। ਤੁਸੀਂ ਆਪਣੀ ਚੋਇਸ ਦੇ ਨਾਲ ਇਹਨੂੰ ਜਿਸ ਤਰ੍ਹਾਂ ਦੀ ਸ਼ੇਪ ਦੇਣੀ ਚਾਹੋ, ਉਵੇਂ ਦੇ ਸਕਦੇ ਹੋ। ਮੈਨੂੰ ਇੱਦਾਂ ਲੰਬਾਈ 'ਚ ਪਸੰਦ ਹੈ ਤੇ ਮੈਂ ਇਸ ਤਰ੍ਹਾਂ ਇਹਨੂੰ ਲੰਬਾਈ 'ਚ ਸਾਰੇ ਅਦਰਕ ਨੂੰ ਕੱਟ ਲਵਾਂਗੀ। ਸਾਰੇ ਸਾਰੇ ਅਦਰਕ ਨੂੰ ਇਸ ਤਰ੍ਹਾਂ ਕੱਟ ਕੇ ਆਪਾਂ ਤਿਆਰ ਕਰ ਲੈਣਾ ਹੈ। ਤੇ ਸਾਰਾ ਅਦਰਕ ਮੈਂ ਇਸ ਤਰੀਕੇ ਨਾਲ ਕੱਟ ਕੇ ਤਿਆਰ ਕਰ ਲਿਆ ਪੀਸਿਸ ਦੇ ਵਿੱਚ। ਤੇ ਹੁਣ ਆਪਾਂ ਜਿਹੜੀਆਂ ਹਰੀਆਂ ਮਿਰਚਾਂ ਨੇ, ਇਸ ਨੂੰ ਵੀ ਐਦਾਂ ਕੱਟ ਕੇ ਤਿਆਰ ਕਰ ਲਾਂਗੇ। ਜੇਕਰ ਜ਼ਿਆਦਾ ਲੰਬੀ ਹਰੀ ਮਿਰਚ ਹੈ ਤਾਂ ਉਸ ਨੂੰ ਆਪਾਂ ਇੱਦਾਂ ਕੱਟ ਕੇ ਦੋ ਪੀਸ ਬਣਾ ਕੇ ਇਸ ਤਰ੍ਹਾਂ ਕੱਟ ਲਾਂਗੇ। ਤੇ ਸਾਰੀਆਂ ਹਰੀਆਂ ਮਿਰਚਾਂ ਨੂੰ ਮੈਂ ਇੱਦਾਂ ਕੱਟ ਕੇ ਤਿਆਰ ਕਰ ਲਾਂਗੀ। ਤੇ ਹੁਣ ਜਿਹੜੀਆਂ ਹਰੀਆਂ ਮਿਰਚਾਂ ਵੀ, ਉਹ ਵੀ ਮੈਂ ਕੱਟ ਲਈਆਂ। ਤੇ ਹੁਣ ਜਿਹੜਾ ਆਪਾਂ ਨਿੰਬੂ ਲਿਆ ਸੀ, ਉਹ ਇਹਦੇ ਵਿੱਚ ਨਿਚੋੜ ਦਾਂਗੇ। ਇਹ ਨਿੰਬੂ ਨਿਚੋੜਨ ਨਾਲ ਕੀ ਹੋਏਗਾ? ਇੱਕ ਤਾਂ ਜਿਹੜਾ ਅਦਰਕ ਹੈ, ਇਹਦਾ ਕਲਰ ਜਿਹੜਾ ਹੈ ਬਿਲਕੁਲ ਪਿੰਕਿਸ਼ ਕਲਰ ਦਾ ਬਹੁਤ ਸੋਹਣਾ ਕਲਰ ਆ ਜਾਏਗਾ ਤੇ ਇੱਕ ਇਹਦਾ ਜਦੋਂ ਆਪਾਂ ਅਚਾਰ ਬਣਾਵਾਂਗੇ ਤੇ ਇਹਦਾ ਸਵਾਦ ਜਿਹੜਾ ਹੈ ਬਹੁਤ ਜ਼ਿਆਦਾ ਵਧੀਆ ਹੋਏਗਾ। ਤੇ ਇਹ ਜਿਹੜਾ ਇੱਕ ਨਿੰਬੂ ਹੈ, ਉਹ ਆਪਾਂ ਨਿਚੋੜ ਕੇ ਇਸ ਤਰ੍ਹਾਂ ਇੱਕ ਥਾਲੀ ਵਿੱਚ ਰੱਖ ਲੈਣਾ ਇਹਨੂੰ। ਤੇ ਆਪਾਂ ਜਦੋਂ ਧੁੱਪ ਲਵਾਉਣੀ ਹੈ ਇੱਕ ਘੰਟੇ ਵਾਸਤੇ, ਜਾਂ ਤੁਸੀਂ ਧੁੱਪ ਲਵਾ ਸਕਦੇ ਹੋ ਜਾਂ ਫਿਰ ਤੁਸੀਂ ਮਤਲਬ ਪੱਖੇ ਨੀਚੇ ਰੱਖ ਕੇ ਇਹਨੂੰ ਸੁਕਾ ਸਕਦੇ ਹੋ। ਤੇ ਇਹ ਇੱਕ ਗੱਲ ਦਾ ਧਿਆਨ ਰੱਖਣਾ ਹੈ ਤੇ ਤੁਸੀਂ ਇਹਨੂੰ ਕੱਪੜੇ ਦੇ ਉੱਪਰ ਨਹੀਂ ਸੁਕਾਉਣਾ, ਇਹਨੂੰ ਇਸ ਤਰ੍ਹਾਂ ਥਾਲੀ ਦੇ ਵਿੱਚ ਹੀ ਆਪਾਂ ਸੁਕਾਵਾਂਗੇ ਤਾਂ ਕਿ ਜਿਹੜਾ ਇਹ ਨਿੰਬੂ ਦਾ ਰਸ ਹੈ, ਉਹ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਜੇ ਅਦਰਕ ਤੇ ਹਰੀਆਂ ਮਿਰਚਾਂ ਦੇ ਵਿੱਚ।
ਤੇ ਇਹਨੂੰ ਹੁਣ ਆਪਾਂ ਇੱਕ ਘੰਟੇ ਦੀ ਧੁੱਪ ਲਵਾ ਕੇ ਫਿਰ ਇਹਦਾ ਅਚਾਰ ਬਣਾਉਣਾ ਸ਼ੁਰੂ ਕਰਾਂਗੇ। ਨਿੰਬੂ ਦਾ ਰਸ ਪਾਉਣ ਦੇ ਨਾਲ ਕੀ ਹੋ ਗਿਆ, ਇੱਕ ਤਾਂ ਜਿਹੜਾ ਅਚਾਰ ਹੈ ਆਪਣਾ ਲੰਬੇ ਟਾਈਮ ਤੱਕ ਰਹੇਗਾ ਤੇ ਇੱਕ ਅਚਾਰ ਦਾ ਜਿਹੜਾ ਸਵਾਦ ਹੈ ਉਹ ਬਹੁਤ ਵਧੀਆ ਆਏਗਾ। ਤੇ ਹੁਣ ਆਪਾਂ ਇਹਨੂੰ ਇੱਕ ਘੰਟੇ ਦੀ ਧੁੱਪ ਲਵਾ ਲੈਣੀ ਹੈ। ਤੇ ਇੱਥੇ ਮੈਂ ਦੋ ਚਮਚ ਲਈ ਹੈ ਪੀਲੀ ਸਰੋਂ ਤੇ ਡੇਢ ਚਮਚ ਇੱਥੇ ਆਪਾਂ ਜ਼ੀਰਾ ਲੈ ਲਾਂਗੇ। ਡੇਢ ਡੇਢ ਚਮਚ ਜ਼ੀਰਾ ਤੇ ਡੇਢ ਚਮਚ ਆਪਾਂ ਸੌਂਫ ਲੈਣੀ ਹੈ ਤੇ ਚਮਚ ਦਾ ਚੌਥਾ ਹਿੱਸਾ ਆਪਾਂ ਕਾਲੀ ਮਿਰਚ ਦਾ ਲੈਣਾ ਹੈ। ਤੇ ਗੈਸ ਮੈਂ ਹਾਲੇ ਔਨ ਨਹੀਂ ਕੀਤੀ, ਹੁਣ ਆਪਾਂ ਗੈਸ ਔਨ ਕਰਕੇ ਇਹਨਾਂ ਸਾਰਿਆਂ ਨੂੰ ਡਰਾਈ ਰੋਸਟ ਕਰ ਲਾਂਗੇ। ਆਪਾਂ ਗੈਸ ਔਨ ਕਰਕੇ ਇਹਨਾਂ ਸਾਰੇ ਜਿਹੜੇ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਦੋ ਮਿੰਟ ਤੱਕ ਇਹਨੂੰ ਭੁੰਨ ਲਾਂਗੇ। ਜਦੋਂ ਇੱਕ ਖੁਸ਼ਬੂ ਜਿਹੀ ਆਉਣੀ ਸ਼ੁਰੂ ਹੋ ਜਾਏਗੀ, ਉਦੋਂ ਆਪਾਂ ਗੈਸ ਬੰਦ ਕਰ ਦਾਂਗੇ। ਆਪਣੇ ਜਿਹੜੇ ਸਾਰੇ ਮਸਾਲੇ ਨੇ ਉਹ ਭੁੰਨ ਕੇ ਤਿਆਰ ਹੋ ਗਏ। ਗੈਸ ਹੁਣ ਮੈਂ ਬੰਦ ਕਰਤੀ ਹੈ। ਤੇ ਹੁਣ ਆਪਾਂ ਜਿਹੜੇ ਮਸਾਲੇ ਨੇ ਇਹਨੂੰ ਉਹਨੂੰ ਦਰਦਰਾ ਮਿਕਸੀ ਦੇ ਵਿੱਚ ਦਰਦਰਾ ਜਿਹਾ ਪੀਸ ਲਾਂਗੇ। ਜੇ ਤੁਸੀਂ ਇਸ ਟਾਈਮ ਤੇ ਜਿੱਦਾਂ ਲਸਣ ਪਾਣਾ ਪਸੰਦ ਕਰਦੇ ਹੋ ਅਚਾਰ ਦੇ ਵਿੱਚ, ਤਾਂ ਤੁਸੀਂ ਉਹ ਉਹ ਵੀ ਛਿੱਲ ਕੇ ਉਹਨੂੰ ਦਰਦਰਾ ਜਿਹਾ ਕੁੱਟ ਕੇ ਤੇ ਉਹ ਵੀ ਮਸਾਲਿਆਂ ਨਾਲ ਤਿਆਰ ਕਰਦੇ ਨੇ, ਪਰ ਮੈਂ ਲਸਣ ਨਹੀਂ ਪਾਵਾਂਗੀ, ਮੈਂ ਸਿਰਫ ਮਸਾਲੇ ਪਾ ਕੇ ਅਦਰਕ ਤੇ ਹਰੀ ਮਿਰਚ ਦਾ ਅਚਾਰ ਬਣਾਵਾਂਗੀ। ਤੇ ਹੁਣ ਮੈਂ ਜਿਹੜਾ ਅਦਰਕ ਤੇ ਹਰੀ ਮਿਰਚ, ਇਹਨੂੰ ਮੈਂ ਧੁੱਪ ਵਿੱਚ ਚੰਗੀ ਤਰ੍ਹਾਂ ਸੁਕਾ ਲਿਆ ਸੀਗਾ। ਤੇ ਦੇਖੋ, ਇਹਦਾ ਕਲਰ ਵੀ ਬਿਲਕੁਲ ਪਿੰਕਿਸ਼ ਹੋ ਗਿਆ ਤੇ ਅਦਰਕ ਦੇਖੋ ਬਿਲਕੁਲ ਇੱਕਦਮ ਨਰਮ ਹੈ। ਤੇ ਹੁਣ ਆਪਾਂ ਇਹਦਾ ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਹੁਣ ਜਿਹੜਾ ਆਪਾਂ ਮਸਾਲਾ ਤਿਆਰ ਕੀਤਾ ਸੀ, ਉਹ ਇੱਕ ਭਾਂਡੇ ਵਿੱਚ ਉਹ ਪਾ ਲਾਂਗੇ। ਤੇ ਇਹਦੇ ਨਾਲ ਹੀ ਆਪਾਂ ਚਮਚ ਦਾ ਚੌਥਾ ਹਿੱਸਾ ਜਿਹੜੀ ਹੈ ਉਹ ਹਿੰਗ ਲਵਾਂਗੇ। ਤੇ ਸਾਦਾ ਲੂਣ ਜਿਹੜਾ ਉਹ ਇੱਕ ਚਮਚ, ਕਾਲਾ ਲੂਣ ਜਿਹੜਾ ਹੈ ਉਹ ਅੱਧਾ ਚਮਚ ਤੇ ਇੱਕ ਚਮਚ ਆਪਾਂ ਆਮਚੂਰ ਦਾ ਪਾਊਡਰ ਲੈਣਾ ਤੇ ਅੱਧਾ ਚਮਚ ਹਲਦੀ ਦਾ ਲੈਣਾ ਤੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ ਪਾਊਡਰ। ਇਹ ਸਿਰਫ ਆਪਾਂ ਕਲਰ ਵਾਸਤੇ ਪਾਣੀ ਹੈ, ਇਹ ਕੌੜੀ ਨਹੀਂ ਹੈਗੀ। ਤੇ ਨਾਲ ਹੀ ਆਪਾਂ ਸਰੋਂ ਦਾ ਤੇਲ ਤਿੰਨ ਚਾਰ ਚਮਚ ਇਹਦੇ ਵਿੱਚ ਪਾ ਦਾਂਗੇ ਤੇ ਇਹਨੂੰ ਮਿਕਸ ਕਰ ਲਾਂਗੇ।
ਤੇ ਜੇਕਰ ਤੁਸੀਂ ਗਰਮ ਕਰਕੇ ਤੇਲ ਲੈਣਾ ਚਾਹੁੰਦੇ ਹੋ ਤਾਂ ਗਰਮ ਕਰਕੇ ਠੰਡਾ ਕਰਕੇ ਉਹ ਯੂਜ਼ ਕਰਨਾ ਹੈ, ਪਰ ਮੈਂ ਜਿਹੜਾ ਉਹ ਠੰਡਾ ਹੀ ਸਰ੍ਹੋਂ ਦਾ ਤੇਲ ਇਹਦੇ ਵਿੱਚ ਪਾਉਣ ਲੱਗੀ ਹਾਂ। ਤੇ ਹੁਣ ਆਪਾਂ ਜਿਹੜੇ ਇਹ ਅਦਰਕ ਤੇ ਹਰੀ ਮਿਰਚ ਸੁਕਾਈ ਹੋਈ ਸੀ, ਇਹ ਇਹਦੇ ਵਿੱਚ ਪਾ ਦਾਂਗੇ। ਤੇ ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਮਿਕਸ ਕਰ ਦਾਂਗੇ ਮਸਾਲਿਆਂ ਦੇ ਵਿੱਚ। ਤੇ ਜਿਹੜੇ ਮਸਾਲੇ ਨੇ ਉਹ ਚੰਗੀ ਤਰ੍ਹਾਂ ਆਪਾਂ ਅਚਾਰ ਦੇ ਵਿੱਚ ਮਿਕਸ ਕਰ ਦਾਂਗੇ। ਤੇ ਤੁਸੀਂ ਦੇਖੋ, ਜਿਹੜੇ ਮਸਾਲੇ ਨੇ ਉਹ ਬਿਲਕੁਲ ਅਚਾਰ ਦੇ ਨਾਲ ਲਿਪਟੇ ਹੋਏ ਨੇ। ਤੇ ਸਾਰੇ ਅਚਾਰ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਆਪਾਂ ਮਿਕਸ ਕਰ ਲੈਣਾ। ਤੇ ਇਹ ਅਚਾਰ ਜਿਹੜਾ ਹੈ ਉਹ ਤਿੰਨ ਤੋਂ ਚਾਰ ਦਿਨਾਂ ਬਾਅਦ ਖਾਣ ਲਈ ਬਿਲਕੁਲ ਤਿਆਰ ਹੋਏਗਾ। ਇਸ ਟਾਈਮ ਵੀ ਤੁਸੀਂ ਇਸ ਨੂੰ ਖਾ ਸਕਦੇ ਹੋ, ਪਰ ਇਸ ਟਾਈਮ ਖਾਣ ਦੇ ਨਾਲ ਜਿਹੜੇ ਮਸਾਲਿਆਂ ਦਾ ਸਵਾਦ ਹੈ ਉਹ ਪੂਰੀ ਤਰ੍ਹਾਂ ਨਹੀਂ ਆਏਗਾ। ਤਿੰਨ ਚਾਰ ਦਿਨਾਂ ਬਾਅਦ ਜਿਹੜਾ ਅਚਾਰ ਬਿਲਕੁਲ ਬਣ ਕੇ ਤਿਆਰ ਹੋ ਜਾਏਗਾ। ਤੇ ਹੁਣ ਆਪਾਂ ਇਹਨੂੰ ਇੱਕ ਕੱਚ ਦੇ ਕੰਟੇਨਰ ਸਾਫ਼ ਸੁਥਰੇ ਵਿੱਚ ਉਹਨੂੰ ਧੁੱਪ ਲਵਾ ਕੇ ਤੇ ਉਹਦੇ ਵਿੱਚ ਆਪਾਂ ਇੱਕ ਇਹ ਅਚਾਰ ਨੂੰ ਚੰਗੀ ਤਰ੍ਹਾਂ ਨਾਲ ਰੱਖ ਲੈਣਾ। ਤੇ ਇਹ ਅਚਾਰ ਜਿਹੜਾ ਇਹ ਇੱਕ ਸਾਲ ਤੱਕ ਤੁਹਾਡਾ ਖਰਾਬ ਨਹੀਂ ਹੋਏਗਾ। ਤੇ ਹਮੇਸ਼ਾ ਜਦੋਂ ਵੀ ਤੁਸੀਂ ਅਚਾਰ ਕੱਢਣਾ, ਉਸ ਹਮੇਸ਼ਾ ਸੁੱਕੇ ਹੱਥਾਂ ਨਾਲ ਕੱਢਣਾ ਹੈ ਤੇ ਆਟੇ ਵਾਲੇ ਹੱਥ ਨਹੀਂ ਲਾਣੇ ਅਚਾਰ ਨੂੰ ਤੇ ਗਿੱਲੇ ਹੱਥ ਨਹੀਂ ਲਾਣੇ। ਤੇ ਇਸ ਤਰ੍ਹਾਂ ਕਰਕੇ ਅਚਾਰ ਜਿਹੜਾ ਤੁਹਾਡਾ ਇੱਕ ਸਾਲ ਤੱਕ ਕਦੀ ਵੀ ਖਰਾਬ ਨਹੀਂ ਹੋਏਗਾ। ਤੇ ਜੇਕਰ ਤੁਸੀਂ ਮੇਰੇ ਚੈਨਲ Cook with kaur ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ Cook with kaur ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਏਗਾ। ਤੇ ਫਿਰ ਮਿਲਾਂਗੇ ਇਹੋ ਜਿਹੀ ਇੱਕ ਹੋਰ ਮਜ਼ੇਦਾਰ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।